ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ Bikram Singh Majithia ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ। ਡਿਬਰੂਗੜ੍ਹ ਦਾ ਜ਼ਿਕਰ ਹੋ ਰਿਹਾ ਸੀ ਬੀਤੇ ਕਈ ਦਿਨਾਂ ਦੇ ਵਿੱਚ, ਔਰ ਅੱਜ ਤੁਹਾਡੇ ਸਾਹਮਣੇ ਪੰਜਾਬ ਦੇ ਬਹੁਤ ਸਾਰੇ ਲੀਡਰ ਕਾਂਗਰਸ ਦੇ ਵੀ ਇਹਦੀ ਚਪੇਟ ਦੇ ਵਿੱਚ ਆ ਰਹੇ ਨੇ, ਕਿਉਂਕਿ ਬਹੁਤ ਵੱਡੇ ਪੱਧਰ ਦੇ ਉੱਤੇ ਸੈਸ਼ਨ ਦੇ ਵਿੱਚ ਵੀ ਆਵਾਜ਼ ਉੱਠ ਖੜੀ ਹੈ ਕਿ Bikram Singh Majithia ਦੀ ਜਿਹੜੇ ਲੋਕ ਸਪੋਰਟ ਕਰਦੇ ਸੀ, ਹੈਰਾਨ ਕਰ ਦੇਣ ਵਾਲੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਹੇ ਹਾਂ, ਕਿਉਂਕਿ C M ਮਾਨ ਦੁਆਰਾ ਇੱਕ ਬਹੁਤ ਵੱਡਾ ਐਕਸ਼ਨ ਫੇਰ ਤੋਂ ਲਿਆ ਗਿਆ। ਯਾਨੀ ਜਿਹੜੇ ਹਰਪਾਲ ਸਿੰਘ ਚੀਮਾ ਇਹਨਾਂ ਦੇ ਬਹੁਤ ਵੱਡੇ ਲੀਡਰ ਨੇ ਆਮ ਆਦਮੀ ਪਾਰਟੀ ਦੇ, ਅਕਸਰ ਤੁਸੀਂ ਸਾਰੇ ਲੋਕ ਜਾਣਦੇ ਹੋ। ਔਰ ਦੂਜੇ ਪਾਸੇ ਜਿਹੜੀ ਇਹਨਾਂ ਦੀ ਪਤਨੀ ਹੈ ਮਜੀਠੀਆ ਸਾਹਿਬ ਦੀ, ਉਹਨਾਂ ਨੇ ਵੀ ਇਤਰਾਜ਼ ਕੀਤਾ ਕਿ Bikram Singh Majithia ਨੂੰ ਕਿਸੇ ਜੇਲ੍ਹ ਦੇ ਅੰਦਰ ਹੋਰ ਨਾ ਭੇਜਿਆ ਜਾਵੇ। ਪਰ ਦੂਜੇ ਪਾਸੇ ਕਹਿੰਦੇ ਵੀ ਸਰਕਾਰ ਬਹੁਤ ਜ਼ਿਆਦਾ ਖਫਾ ਹੋ ਗਈ ਹੈ, ਕਿਉਂਕਿ ਇਹਨਾਂ ਦੇ ਜਿਹੜੇ ਵਕੀਲ, ਬਹੁਤ ਸਾਰੇ ਇਹਨਾਂ ਦੇ ਹੋਰ ਵੀ ਜਿਹੜੇ ਵਰਕਰ ਤੇ ਇਹਨਾਂ ਦੇ ਬੁਲਾਰੇ, ਉਹਨਾਂ ਨੇ ਸਰਕਾਰ ਨੂੰ ਜਿਸ ਦਿਨ ਦੀ ਗ੍ਰਿਫਤਾਰੀ ਹੁੰਦੀ ਹੈ ਉਸੇ ਦਿਨ ਤੋਂ ਹੀ ਸਰਕਾਰ ਦੇ ਉੱਤੇ ਬਹੁਤ ਵੱਡੇ ਨਿੱਜੀ ਤੌਰ ਦੇ ਉੱਤੇ ਸਵਾਲ ਚੱਕੇ ਨੇ ਕਿ ਭਾਈ ਜਿਹੜੀ ਇਹ ਸਰਕਾਰ ਹੈ ਇਹਨਾਂ ਕੋਲ ਕੋਈ ਸਬੂਤ ਨਹੀਂ ਹੈ। ਬਿਕਰਮ ਮਜੀਠੀਆ ਦਾ ਜਿਹੜਾ ਤੁਹਾਡੇ ਸਾਹਮਣੇ ਵੀਡੀਓ ਦਿਖਾਉਣ ਜਾ ਰਿਹਾ, ਪੰਜਾਬ ਦੇ ਵਿੱਚ ਇਸ ਵੀਡੀਓ ਦੇ ਨਾਲ ਤਰਥੱਲੀ ਮੱਚ ਜਾਣੀ ਹੈ, ਕਿਉਂਕਿ ਡਿਬਰੂਗੜ੍ਹ ਦੀ ਜੇਲ੍ਹ ਦਾ ਬਹੁਤ ਦਿਨਾਂ ਤੋਂ ਜ਼ਿਕਰ ਹੋ ਰਿਹਾ ਸੀ ਕਿ Bikram Singh Majithia ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਵੇ। ਕੱਲੀ ਸਰਕਾਰ ਹੀ ਨਹੀਂ, ਪੰਜਾਬ ਦੇ ਲੋਕਾਂ ਦਾ ਬਹੁਤ ਵੱਡਾ ਦਾਅਵਾ ਸੀ। ਕਹਿੰਦੇ Bikram Singh Majithia ਜੇਕਰ ਪੰਜਾਬ ਦੀ ਜੇਲ੍ਹ ਦੇ ਵਿੱਚ ਰਹੂਗਾ ਤਾਂ ਪੰਜਾਬ ਦੇ ਅੰਦਰ ਗੈਂਗਸਟਰਵਾਦ ਵੀ ਫੈਲੂਗਾ। ਔਰ ਦੂਜੇ ਪੱਧਰ ਦੇ ਉੱਤੇ ਭਾਈ ਜਿਹੜੀ ਕਾਂਗਰਸ ਹੈ ਇਹ ਵੱਡੇ ਪੱਧਰ ਦੇ ਉੱਤੇ ਕਹਿੰਦੇ ਦਾ ਸਾਥ ਦੇ ਰਹੀ ਸੀ, ਔਰ ਅੱਜ ਉਹਨਾਂ ਲੀਡਰਾਂ ਨੂੰ ਵੀ ਠੋਕਿਆ ਗਿਆ। ਯਾਨੀ ਸਦਨ ਦੇ ਵਿੱਚ ਜਿਹੜੀ ਕਾਰਵਾਈ ਹੁੰਦੀ ਹੈ ਉਹ ਤੁਹਾਡੇ ਸਾਹਮਣੇ ਦਿਖਾਵਾਂਗੇ। Bikram Singh Majithia ਨੂੰ ਹੱਥ ਪਾਉਣ ਵਾਲੀ ਸਰਕਾਰ ਯਾਨੀ ਭਗਵੰਤ ਮਾਨ ਸਾਹਿਬ ਦਾ ਜਿਹੜਾ ਕਿ ਹਰਪਾਲ ਸਿੰਘ ਚੀਮਾ ਇਹਨਾਂ ਦੇ ਮੰਤਰੀ ਨੇ, ਉਹਨਾਂ ਨੇ ਕੀ ਕਿਹਾ ਸਦਨ ਦੇ ਵਿੱਚ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਕਿਵੇਂ ਜਾਂਦਾ Bikram Singh Majithia ਔਰ ਕਿਵੇਂ ਬਾਦਲ ਪਰਿਵਾਰ ਦੀ ਯਾਨੀ ਭਾਜੜ ਪੈਂਦੀ ਹੈ। ਬਾਦਲ ਦੀ ਨਹੀਂ ਕਹਿ ਸਕਦੇ, ਹੁਣ ਤਾਂ ਕਹਿੰਦੇ ਉਹ ਵੀ ਪਿੱਛੇ ਹਟ ਗਏ ਨੇ, ਯਾਨੀ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਦਰਅਸਲ ਦੇ ਵਿੱਚ ਮਜੀਠੀਏ ਤੋਂ ਪਾਸਾ ਵੱਟ ਲਿਆ। ਔਰ ਦੂਜੇ ਪਾਸੇ ਜਿਹੜੀ ਇਹਨਾਂ ਦੀ ਪਤਨੀ ਹੈ ਗੁਨੀਵ ਕੌਰ, ਉਹਨਾਂ ਨੇ ਦਰਅਸਲ ਦੇ ਵਿੱਚ ਉਹਦੇ ਨਾਲ ਹੀ ਖੜੇ ਨੇ, ਕਿਉਂਕਿ ਇਕੱਲੀ ਪਤਨੀ ਖੜੀ ਹੈ ਮਜੀਠੀਆ ਦੀ, ਬਾਕੀ ਦਾ ਪਰਿਵਾਰ ਕਹਿੰਦੇ ਖੇਰੂ ਖੇਰੂ ਹੋ ਗਿਆ। ਜਿਹੜੇ ਬਾਦਲ ਪਰਿਵਾਰ ਬਹੁਤ ਵੱਡੀਆਂ ਵੱਡੀਆਂ ਪ੍ਰੈਸ ਕਾਨਫਰੰਸਾਂ ਕਰਦੇ ਸੀ ਮਜੀਠੀਏ ਦੇ ਉੱਤੇ, ਅੱਜ ਉਹ ਪਰਿਵਾਰ ਇਸ ਖਬਰ ਨੂੰ ਸੁਣਨ ਕਿ Bikram Singh Majithia ਨੂੰ ਅੱਜ ਤੋਂ ਪਹਿਲਾਂ ਜਿਹੜੇ ਕਈ ਮੁੱਖ ਮੰਤਰੀ ਆਏ ਉਹ ਚਲੇ ਵੀ ਗਏ, ਪਰ ਕਿਸੇ ਨੇ ਨਾ ਤਾਂ ਬਾਦਲਾਂ ਵੱਲ ਔਰ ਨਾ ਹੀ ਇਸ ਮਜੀਠੀਏ ਵੱਲ। ਐਕਸ਼ਨ ਦੀ ਗੱਲ ਛੱਡੋ, ਉਹਦੇ ਵੱਲ ਝਾਕਣ ਦੀ ਹਿੰਮਤ ਨਹੀਂ ਕੀਤੀ। ਪਰ ਜਿਹੜੀ ਇਹ ਖਬਰ ਹੈ, ਇਸ ਖਬਰ ਨੇ ਉਹਨਾਂ ਬਾਦਲਾਂ ਦੀਆਂ ਵੀ ਜੜ੍ਹਾਂ ਹਿਲਾ ਦਿੱਤੀਆਂ ਨੇ, ਜਿਹੜੇ ਬਾਦਲ ਪੱਚੀ ਸਾਲ ਤੋਂ ਸਾਡੇ ਪੰਜਾਬ ਦੇ ਅੰਦਰ ਕਈ ਸਾਲਾਂ ਤੋਂ ਯਾਨੀ ਲੁੱਟਦੇ ਆਏ, ਸਾਡੇ ਪੰਜਾਬ ਨੂੰ ਗੁੰਮਰਾਹ ਕਰਦੇ ਆਏ ਤੇ ਸਾਡੇ ਪੰਜਾਬ ਦੀ ਸਿੱਖ ਕੌਮ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਯਾਨੀ ਸਿੱਖ ਕੌਮ ਦਾ ਘਾਣ ਵੀ ਕਰਦੇ ਆਏ, ਕਿਉਂਕਿ ਉਹਨਾਂ ਨੇ ਜਿਹੜੀਆਂ ਮਾਫੀਆਂ ਮੰਗੀਆਂ ਨੇ ਉਹ ਵੀ ਤੁਹਾਨੂੰ ਅਕਸਰ ਪਤਾ। ਪਰ ਡਿਬਰੂਗੜ੍ਹ ਦੀ ਜੇਲ੍ਹ ਦਾ ਬਹੁਤ ਵੱਡਾ ਜ਼ਿਕਰ ਕਿਉਂ ਹੋਇਆ? ਕਿਉਂਕਿ ਪੰਜਾਬ ਦੇ ਅੰਦਰ ਜੇਕਰ ਮਜੀਠੀਆ ਰਹਿੰਦਾ ਕਿਸੇ ਵੀ ਜੇਲ੍ਹ ਦੇ ਅੰਦਰ ਤਾਂ ਗੈਂਗਸਟਰਵਾਦ ਪੱਕਾ ਫੈਲੂਗਾ। ਇਹਦੇ ਸਬੂਤ ਤੁਹਾਡੇ ਸਾਹਮਣੇ ਬਾਅਦ ਦੇ ਵਿੱਚ ਦਿਖਾਵਾਂਗੇ। ਔਰ ਪਹਿਲੀ ਖਬਰ ਜਿਹੜੇ ਕਿ ਸਦਨ ਦੇ ਵਿੱਚ ਇਹਨਾਂ ਨੇ ਹਰਪਾਲ ਸਿੰਘ ਚੀਮਾ ਆਮ ਆਦਮੀ ਪਾਰਟੀ ਦੇ, ਉਹ ਕੀ ਕਹਿ ਰਹੇ ਨੇ Bikram Singh Majithia ਨੂੰ, ਆਪਦੇ ਵਿਰੋਧੀਆਂ ਨੂੰ ਕੀ ਕਹਿ ਰਹੇ ਨੇ, ਯਾਨੀ ਕਾਂਗਰਸ ਦੇ ਨੇਤਾ ਕੀ ਕਰਦੇ ਨੇ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੀ ਅਪਡੇਟ ਸਾਂਝੀ ਕਰੂੰਗਾ ਜਿਹੜੀ ਕਿ ਡਿਬਰੂਗੜ੍ਹ ਜੇਲ੍ਹ ਨੂੰ ਲੈ ਕੇ ਆ। ਸੁਣੋ।
ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ, ਜਦੋਂ ਅਸੀਂ ਡਰੱਗ ਮਾਫੀਆ ਦੇ ਖਿਲਾਫ ਕਾਰਵਾਈ ਕਰਦੇ ਹੋ ਔਰ ਤੁਸੀਂ ਉਸ ਸਮੇਂ ਔਰ ਤੁਸੀਂ ਉਸੇ ਸਮੇਂ ਡਰੱਗ ਮਾਫੀਆ ਦੇ ਹੱਕ ਚ ਆ ਜਾਂਦੇ ਹੋ। ਉਹ ਭਰਾਵੋ, ਤੁਹਾਡਾ ਦੋਹਰਾ ਤੀਰਾ ਕਰੈਕਟਰ ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ ਲੋਕਾਂ ਨੂੰ ਪਤਾ ਲੱਗ ਗਿਆ, ਪੰਜਾਬ ਦੇ ਤਿੰਨ ਕਰੋੜ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ, ਕਿ ਕਾਂਗਰਸ ਪਾਰਟੀ ਦਾ ਕਰੈਕਟਰ ਕੀ ਆ। ਤੁਸੀਂ ਲੋਕਾਂ ਨੇ ਕਦੇ ਮਜੀਠੀਆ ਦੇ ਅਸੀਂ ਅਸੀਂ ਕੀ ਕਿਹਾ ਸੀਗਾ? ਮਜੀਠੀਆ ਦੇ ਗਲ ਦੇ ਅੰਦਰ ਅਸੀਂ ਕੀ ਕਿਹਾ ਸੀਗਾ? ਰੱਸਾ ਪਾ ਕੇ ਲੈ ਕੇ ਆਵਾਂਗੇ। ਜਦੋਂ ਅਸੀਂ ਫੜ ਲਿਆਂਦਾ, ਕਹਿੰਦੇ ਵੀ ਕਿਉਂ ਫੜ ਲਿਆਂਦਾ? ਕਿਆ ਬਾਤ ਆ ਯਾਰ, ਇੰਨੇ ਯੂ ਟਰਨ, ਇੰਨੇ ਯੂ ਟਰਨ।
ਤਾਂ ਸੁਣ ਲਿਆ ਪੰਜਾਬ ਵਾਲੇ, ਇਹ ਕਾਂਗਰਸੀ ਲੀਡਰਾਂ ਨੂੰ ਕਹਿ ਰਹੇ ਸੀ ਹਰਪਾਲ ਸਿੰਘ ਚੀਮਾ। ਇਹ ਵੀ ਸਦਨ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਰੌਲਾ ਪਿਆ ਮਜੀਠੀਏ ਦਾ ਕੱਲ੍ਹ। ਯਾਨੀ ਸਦਨ ਦੇ ਵਿੱਚ ਕੀ ਹੋਇਆ, ਇਹ ਕਾਨੂੰਨ ਲੈ ਕੇ ਆਇਆ ਸੀ ਭਗਵੰਤ ਮਾਨ ਸਾਹਿਬ ਕਿ ਭਾਈ ਬੇਅਦਬੀਆਂ ਨੂੰ ਜਿਹੜਾ ਕਿ ਅੰਜਾਮ ਦਿੱਤਾ ਗਿਆ ਇਹਨਾਂ ਦੇ ਰਾਜ ਦੇ ਵਿੱਚ, ਉਸੇ ਬੇਅਦਬੀਆਂ ਦੇ ਵਿੱਚ ਉਹਨਾਂ ਨੂੰ ਫਸਾਇਆ ਜਾ ਰਿਹਾ। ਕੱਲ੍ਹ ਤੁਹਾਨੂੰ ਪਤਾ ਹੋਣਾ ਮੈਂ ਖਬਰ ਪਾਈ ਸੀ, ਸੁਖਬੀਰ ਬਾਦਲ ਦਾ ਜੀਜਾ, ਉਹਨੂੰ ਵੀ ਟੰਗ ਦਿੱਤਾ ਹੈ ਸਰਕਾਰ ਨੇ, ਕਿਉਂਕਿ ਉਹਦੇ ਘਰ ਦੇ ਵਿੱਚ ਗੁਰੂ ਸਾਹਿਬ ਦੇ ਸਰੂਪ ਦੀ ਬੇਅਦਬੀ ਹੋਈ ਸੀ। ਯਾਨੀ ਹੁਣ ਬਾਦਲਾਂ ਦੇ ਰਿਸ਼ਤੇਦਾਰ ਵੀ ਫਾਇਦੇ ਜਾ ਰਹੇ ਨੇ। ਬਾਦਲਾਂ ਦਾ ਤਾਂ ਦੇਖੋ ਸੁਫੜਾ ਸਾਹਿਬ ਕਰ ਹੀ ਦਿੱਤਾ ਸਾਡੇ ਪੰਜਾਬ ਦੀ ਜਨਤਾ ਨੇ। ਔਰ ਹੁਣ ਦੂਜੇ ਪਾਸੇ ਆ ਜਾਓ ਵੀ Bikram Singh Majithia ਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਪੰਜਾਬ ਦੇ ਲੋਕ ਵੀ ਕਹਿ ਰਹੇ ਆ। ਕੱਲ੍ਹ ਤੁਹਾਨੂੰ ਮੈਂ ਇੱਕ ਵੀਡੀਓ ਪਾਈ ਹੈ ਜਿਹੜੀ ਉਹਦੇ ਵਿੱਚ ਤੁਹਾਨੂੰ ਸੁਣਾਇਆ ਕਿ ਪੰਜਾਬ ਦੀਆਂ ਮਾਵਾਂ, ਪੰਜਾਬ ਦੇ ਲੋਕ Bikram Singh Majithia ਤੇ ਇਹਨਾਂ ਬਾਦਲਾਂ ਤੋਂ ਕਿਵੇਂ ਅੱਕੇ ਨੇ। ਉਹ ਕਹਿੰਦੇ ਇਹਨੂੰ ਡਿਬਰੂਗੜ੍ਹ ਦੀ ਜੇਲ੍ਹ ਨਹੀਂ, ਇਹਨੂੰ ਮੌਤ ਦੀ ਸਜ਼ਾ ਦੇ ਦਿਓ। ਯਾਨੀ ਲੋਕ ਬਹੁਤ ਵੱਡੇ ਪੱਧਰ ਦੇ ਉੱਤੇ ਸਜ਼ਾ ਕਹਿ ਰਹੇ ਨੇ। ਔਰ ਹੁਣ ਡਿਬਰੂਗੜ੍ਹ ਦਾ ਜ਼ਿਕਰ ਕਿਉਂ ਵਾਰ-ਵਾਰ ਆ ਰਿਹਾ? ਬਹੁਤ ਸਾਰੇ ਲੀਡਰ, ਬਹੁਤ ਸਾਰੇ ਬੁੱਧੀਜੀਵੀ ਲੋਕ, ਬਹੁਤ ਸਾਰੇ ਪੰਜਾਬ ਦੇ ਸਾਡੇ ਸਮਾਜ ਸੇਵੀ, ਉਹ ਸਾਰੇ ਹੀ ਕਹਿ ਰਹੇ ਨੇ, ਕਹਿੰਦੇ Bikram Singh Majithia ਨੂੰ ਜੇਕਰ ਪੰਜਾਬ ਦੇ ਅੰਦਰ ਰੱਖਿਆ ਤਾਂ ਗੈਂਗਸਟਰਵਾਦ ਪੱਕਾ ਫੈਲੂਗਾ। ਕਿਉਂ? ਕਿਉਂਕਿ ਇਹਨਾਂ ਲੋਕਾਂ ਨੇ ਦਰਅਸਲ ਦੇ ਵਿੱਚ ਜਿਹੜੇ ਗਰੁੱਪ ਬਣਾਏ ਸੀ ਆਪਣੇ ਥੱਲੇ ਕੰਮ ਕਰਦੇ ਸੀ ਇਹਨਾਂ ਦੇ। ਕਿਉਂਕਿ ਬਹੁਤ ਸਾਰੇ ਲੋਕ ਤਾਂ ਇਹ ਵੀ ਕਹਿੰਦੇ ਆ, ਕਹਿੰਦੇ ਚਿੱਟੇ ਦਾ ਤਸਕਰ ਮਜੀਠੀਆ ਪੰਜ ਹਜ਼ਾਰ ਬੰਦੇ ਨੂੰ ਆਪਣੇ ਥੱਲੇ ਲਈ ਬੈਠਾ ਸੀ, ਜਿਹੜਾ ਕਿ ਇਹਦੇ ਲਈ ਸਪਲਾਈ ਦਾ ਕੰਮ ਕਰਦਾ ਸੀ।
ਜਿਹੜਾ ਜਗਦੀਸ਼ ਭੋਲੇ ਦਾ ਬਹੁਤ ਵੱਡਾ ਜ਼ਿਕਰ ਹੋਇਆ ਪੰਜਾਬ ਦੇ ਵਿੱਚ, ਇਹ ਬਾਦਲ ਕਹਿੰਦੇ ਅਸੀਂ ਫੜਿਆ ਭੋਲੇ ਨੂੰ, ਉਹ ਭੋਲਾ ਦਰਅਸਲ ਦੇ ਵਿੱਚ ਇਹਨਾਂ ਦਾ ਬੰਦਾ ਸੀ। ਜਦੋਂ ਉਹਨੂੰ ਫੜਾ ਦਿੱਤਾ, ਉਹਨੇ ਅਗਲੇ ਨੇ ਸਿੱਧਾ ਨਾਮ ਲੈ ਦਿੱਤਾ, ਕਹਿੰਦਾ ਇਹਦੇ ਵਿੱਚ Bikram Singh Majithia ਮੌਜੂਦ ਹੈ। ਇਹ ਗੱਲ ਦਾ ਜ਼ਿਕਰ ਕਿਵੇਂ ਆਇਆ? ਕਹਿੰਦੇ ਬਿਕਰਮ ਮਜੀਠੀਆ ਦੀ ਗੱਡੀ ਅੱਗੇ ਹੁੰਦੀ ਸੀ ਤੇ ਮਗਰ ਭੋਲੇ ਹੋਰੀ ਜਿਹੜਾ ਕਿ ਭੁੱਕੀ ਦੇ ਟਰੱਕ ਭਰ ਕੇ ਤੋਰਦੇ ਸੀ। ਇਹ ਹਕੀਕਤ ਹੈ ਇਹਨਾਂ ਬਾਦਲਾਂ ਤੇ ਇਹਨਾਂ ਮਜੀਠੀਆਂ ਦੀ। ਐਵੇਂ ਨਹੀਂ ਰੌਲਾ ਪਿਆ ਪੰਜਾਬ ਦੇ ਅੰਦਰ ਕਿ ਪੰਜਾਬ ਦੀਆਂ ਮਾਵਾਂ ਕਮਲੀਆਂ ਨੇ, ਜਿਨ੍ਹਾਂ ਦੇ ਸਾਡੇ ਨੌਜਵਾਨ ਪੰਜਾਬ ਦੀ ਧਰਤੀ ਤੋਂ ਵੱਡੇ ਪੱਧਰ ਦੇ ਉੱਤੇ ਯਾਨੀ ਅੱਸੀ ਪਰਸੈਂਟ ਲੋਕ ਮਰੇ ਨੇ, ਉਹ ਇਹਨਾਂ ਬਾਦਲਾਂ ਦੇ ਸਿਰ ਪੈਂਦੇ ਆ। ਮੈਂ ਕਿਉਂ ਕਹਿੰਦਾ ਹੁੰਦਾ ਸੀ ਕਿ ਭਾਈ ਬਹੁਤ ਸਾਰੇ ਲੋਕਾਂ ਨੂੰ ਮਾਰ ਕੇ ਸਿੰਘਾਸਣ ਬਣਾ ਕੇ, ਇਹੀ ਬਾਦਲ ਜਿਹੜੇ ਕਿ ਬਣਾ ਕੇ ਸਿੰਘਾਸਣ ਦੇ ਉੱਤੇ ਬਹਿ ਕੇ ਰਾਜ ਕਰ ਰਹੇ ਨੇ ਪੰਜਾਬ ਦੇ ਅੰਦਰ। ਅੱਜ ਪੰਜਾਬ ਦੇ ਵਿੱਚੋਂ ਬੰਦਾ ਛੱਡੋ, ਉਹਨਾਂ ਨੂੰ ਕੁੱਤਾ ਵੀ ਨਹੀਂ ਸਿਆਣਦਾ। ਕਿਉਂ? ਕਿਉਂਕਿ ਪੰਜਾਬ ਦੀ ਸਭ ਤੋਂ ਵੱਡੀ ਬਰਬਾਦੀ ਸਿੱਖ ਕੌਮ ਦੀ ਕੀਤੀ ਇਹਨਾਂ ਲੋਕਾਂ ਨੇ। ਗਲਾਂ ਦੇ ਵਿੱਚ ਟਾਇਰ ਪਾ ਕੇ ਜਦੋਂ ਫੂਕੇ ਗਏ ਸਾਡੇ ਸਿੱਖ ਦਿੱਲੀ ਦੇ ਵਿੱਚ, ਉਦੋਂ ਵੀ ਇਹਨਾਂ ਲੋਕਾਂ ਦਾ ਬਹੁਤ ਵੱਡਾ ਯੋਗਦਾਨ ਸੀ। ਕਿਉਂ ਸੀ? ਕਿਉਂਕਿ ਇੰਦਰਾ ਗਾਂਧੀ ਦੇ ਵੇਲੇ ਇਸੇ ਬਾਦਲ ਨੇ, ਜਿਹੜੇ ਉਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਮਰ ਗਿਆ, ਕਿਉਂ ਕਹਿੰਦੇ ਸੀ ਲੋਕ ਪੰਜਾਬ ਦੇ, ਕਹਿੰਦੇ ਇਹੀ ਬਾਦਲ ਪੰਜਾਬ ਦੀਆਂ ਜੜ੍ਹਾਂ ਦੇ ਵਿੱਚ ਤੇਲ ਪਾ ਕੇ ਗਿਆ, ਜਿਹੜਾ ਪੰਜਾਬ ਅੱਜ ਵੀ ਉਸੇ ਅੱਗ ਦੇ ਨਾਲ ਸੁਲਗ ਰਿਹਾ। ਇਹਨਾਂ ਨੇ ਚਿੱਟਾ ਚਲਾਇਆ, ਇਹਨਾਂ ਨੇ ਗੈਂਗਸਟਰਵਾਦ ਪੈਦਾ ਕੀਤਾ, ਇਹਨਾਂ ਨੇ ਬਹੁਤ ਸਾਰੀ ਗੁੰਡਾਗਰਦੀ ਕੀਤੀ ਔਰ ਸਾਡੇ ਸਿੱਖ ਕੌਮ ਦਾ ਜਿਹੜਾ ਜਦੋਂ ਘਾਣ ਕੀਤਾ ਜਾਂ ਫਿਰ ਅਕਾਲ ਤਖਤ ਸਾਹਿਬ ਤੇ ਅਟੈਕ ਕਰਵਾਉਣ ਵਾਲੇ ਹੀ ਬਾਦਲ ਨੇ। ਇਹਨਾਂ ਦੇ ਹੀ ਬਾਦਲ ਦਾ ਵਿੱਚ ਯੋਗਦਾਨ ਸੀ ਜਦੋਂ ਇੰਦਰਾ ਗਾਂਧੀ ਨੂੰ ਕਹਿੰਦੇ ਸੀ ਅਟੈਕ ਕਰ ਦਿਓ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।